ਸਲੋਕ ਮਹੱਲਾ ਤੀਜਾ। ਸਤਿਗੁਰ ਮਿਲਿਆ ਭੁਖ ਗਈ ਭੇਖੀ ਭੁਖ ਨਾ ਜਾਏ। ਦੁਖ ਲੱਗੈ ਘਰ ਘਰ ਫਿਰੈ ਅੱਗੈ ਦੂਣੀ ਮਿਲੈ ਸਜਾਏ। ਸਤਿਗੁਰ ਮਿਲਿਆ ਭੁਖ ਗਈ ਭੇਖੀ ਭੁਖ ਨਾ ਜਾਏ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਵਡਹੰਸ ਦੇ ਵਿੱਚ। ਸੋ ਵਾਰ ਦੀ ਚੌਥੀ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ 587 ਦੇ ਉੱਪਰ। ਪਾਤਸ਼ਾਹ ਕਹਿੰਦੇ, ਸਤਿਗੁਰ ਮਿਲਿਆ ਭੁੱਖ ਗਈ, ਭੇਖੀ ਭੁੱਖ ਨਾ ਜਾਏ। ਸਤਿਗੁਰੂ ਪਾਤਸ਼ਾਹ ਜੀਆਂ ਦੇ ਮਿਲਣ ਦੇ ਨਾਲ ਹੀ ਕੇਵਲ ਤੇ ਕੇਵਲ ਗੁਰਮੁਖਾਂ ਗੁਰੂ ਪਿਆਰਿਆਂ ਦੀ, ਜਗਿਆਸੂ ਜਨਾਂ ਦੀ ਭੁੱਖ ਜਾ ਸਕਦੀ ਹੈ। ਰਹੀ ਗੱਲ ਭੇਖ ਬਣਾਉਣ ਦੀ, ਮਹਾਰਾਜ ਕਹਿੰਦੇ ਭੇਖੀਆਂ ਦੀ ਭੁੱਖ ਜਾਂਦੀ ਨਹੀਂ ਤਰ੍ਹਾਂ ਤਰ੍ਹਾਂ ਦੇ ਭੇਖ ਬਣਾਉਣ ਦੇ ਨਾਲ ਵੀ। ਸਗੋਂ ਪਾਤਸ਼ਾਹ ਕਹਿੰਦੇ, ਦੁੱਖ ਲੱਗਾ ਘਰ ਘਰ ਫਿਰੈ, ਅੱਗਾ ਦੂਣੀ ਮਿਲੈ ਸਜਾਏ। ਦੁੱਖ ਲੱਗਾ ਘਰ ਘਰ ਫਿਰੈ, ਤੇ ਜਿਹੜੇ ਭੇਖੀ ਪੁਰਸ਼ ਤਰ੍ਹਾਂ ਤਰ੍ਹਾਂ ਦੇ ਭੇਖ ਬਣਾ ਕੇ ਘਰ ਘਰ ਤੁਰੇ ਫਿਰਦੇ ਨੇ, ਬਾਰ-ਬਾਰ ਬੂਹੇ ਬੂਹੇ ਤੁਰੇ ਫਿਰਦੇ ਨੇ ਭਿੱਖਿਆ ਮੰਗਣ ਦੇ ਲਈ, ਮਹਾਰਾਜ ਕਹਿੰਦੇ ਉਹਨਾਂ ਨੂੰ ਇੱਥੇ ਇਸ ਲੋਕ ਦੇ ਵਿੱਚ ਵੀ ਦੁੱਖ ਲੱਗਦਾ ਤੇ ਅੱਗੇ ਦੂਣੀ ਮਿਲੈ ਸਜਾਏ। ਅੱਗੇ ਦਰਗਾਹ ਦੇ ਵਿੱਚ ਵੀ ਸਗੋਂ ਉਹਨਾਂ ਨੂੰ ਦੂਣੀ ਸਜ਼ਾ ਮਿਲਦੀ ਹੈ। ਭਾਈ ਜੋਗੀ ਹੋਇ ਕੈ ਜਗ ਭਵੈ ਘਰ ਘਰ ਭਿਖਿਆ ਲੇ। ਪਾਤਸ਼ਾਹ ਕਹਿੰਦੇ ਦਰਗਹ ਲੇਖਾ ਮੰਗੀਐ ਕਿਸ ਕਿਸ ਉੱਤਰ ਦੇ। ਸੋ ਅੱਗੋਂ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਅੰਦਰ ਸਹਿਜ ਨਾ ਆਇਓ ਸਹਜੇ ਹੀ ਲੈ ਖਾਏ। ਮਨ ਹਠ ਜਿਸ ਤੇ ਮੰਗਣਾ ਲੈਣਾ ਦੁੱਖ ਮਨਾਏ। ਅੰਦਰ ਸਹਿਜ ਨਾ ਆਇਓ, ਤੇ ਇਹੋ ਜਿਹੇ ਭੇਖੀ ਪੁਰਸ਼ਾਂ ਦੇ ਅੰਦਰ ਗੁਰਮੁਖਾਂ ਵਾਲਾ ਸਹਿਜ ਆਇਆ ਹੀ ਨਹੀਂ। ਜਿਹੜੀ ਸਹਿਜ ਦੇ ਸਦਕਾ ਮਹਾਰਾਜ ਕਹਿੰਦੇ ਸਹਿਜੇ ਹੀ ਲੈ ਖਾਏ, ਸੁਤੇ ਸਿੱਧ ਹੀ ਨਿਰਯਤਨ ਹੀ ਸਹਿ ਸੁਭਾਅ ਹੀ ਲੈ ਕੇ ਕੁਝ ਛਕਣਾ ਸੀ। ਕਹਿੰਦੇ ਮਨ ਹਠ ਜਿਸ ਤੇ ਮੰਗਣਾ ਲੈਣਾ ਦੁੱਖ ਮਨਾਏ। ਤੇ ਮਨ ਹਠ ਕਰਕੇ, ਜਿੱਦ ਕਰਕੇ ਜਿਹਦੇ ਕੋਲੋਂ ਵੀ ਕੁਝ ਮੰਗਣਾ ਕਰਦੇ ਨੇ ਨਾ ਭੇਖੀ ਪੁਰਸ਼, ਮਹਾਰਾਜ ਕਹਿੰਦੇ ਲੈਣਾ ਦੁੱਖ ਮਨਾਏ, ਤੇ ਭਾਈ ਉਹਦਾ ਮਨ ਦੁਖੀ ਕਰਕੇ ਹੀ ਲੈਣਗੇ ਨਾ। ਜ਼ਿਕਰਯੋਗ ਹੈ ਕਿ ਜੋਗੀ ਲੋਕ ਰਿੱਧੀਆਂ ਸਿੱਧੀਆਂ ਦੇ ਪ੍ਰਭਾਵ ਨਾਲ ਲੋਕਾਂ ਨੂੰ ਡਰਾ ਕੇ ਉਹਨਾਂ ਦੇ ਕੋਲੋਂ ਮਨ ਭਾਉਂਦੀਆਂ ਚੀਜ਼ਾਂ ਲਿਆ ਕਰਦੇ ਸਨ ਧੱਕੇ ਦੇ ਨਾਲ। ਮਹਾਰਾਜ ਕਹਿੰਦੇ ਮਨ ਹਠ ਜਿਸ ਤੇ ਮੰਗਣਾ ਲੈਣਾ ਦੁੱਖ ਮਨਾਏ, ਭਾਈ ਉਹਦਾ ਮਨ ਦੁਖੀ ਕਰਕੇ ਕੁਝ ਨਾ ਕੁਝ ਲਵਾਂਗੇ ਨਾ। ਕਹਿੰਦੇ ਇਸ ਪੇਖੈ ਥਾਵਹੁ ਗਿਰਹੁ ਭਲਾ ਜਿੱਥੋ ਕੋ ਵਰਸਾਏ।
ਇਸ ਭੇਖੈ ਥਾਵਹੁ ਗਿਰਹੁ ਭਲਾ। ਇਹੋ ਜਿਹੇ ਭੇਖੀਆਂ ਨਾਲੋਂ, ਇਹੋ ਜਿਹੇ ਪਖੰਡੀਆਂ ਨਾਲੋਂ ਤੇ ਮਹਾਰਾਜ ਕਹਿੰਦੇ ਉਹ ਗ੍ਰਸਤੀ ਭਲੇ ਹਨ, ਟੱਬਰਦਾਰ ਭਲੇ ਹਨ। ਜਿਥਹੁ ਕੋ ਵਰਸਾਏ, ਜਿੱਥੋਂ ਮਹਾਰਾਜ ਕਹਿੰਦੇ ਕਿਸੇ ਨੂੰ ਕੁਝ ਮਿਲਦਾ ਤਾਂ ਹੈ ਗ੍ਰਸਤੀਆਂ ਦੇ ਬੂਹੇ ਤੋਂ, ਗ੍ਰਸਤੀਆਂ ਦੇ ਬਾਰ ਤੋਂ, ਦਰ ਤੇ ਆਏ ਸਵਾਲੀ ਦੀ ਝੋਲੀ ਦੇ ਵਿੱਚ ਕੋਈ ਖੈਰ ਤੇ ਪੈਂਦੀ ਹੈ ਭਾਈ, ਇਹੋ ਜਿਹੇ ਭੇਖੀਆਂ ਨਾਲੋਂ ਤੇ ਗ੍ਰਸਤੀ ਭਲੇ ਹਨ। ਕਹਿੰਦੇ ਸਬਦ ਰਤੇ ਤਿਨਾ ਸੋਝੀ ਪਈ, ਦੂਜੈ ਭਰਮ ਭੁਲਾਏ। ਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਰੰਗੇ ਗਏ, ਤਿਨਾ ਸੋਝੀ ਪਈ, ਉਹਨਾਂ ਨੂੰ ਇਹ ਸੋਝੀ ਆਉਂਦੀ, ਉਹਨਾਂ ਨੂੰ ਇਹ ਅਕਲ ਆਉਂਦੀ ਹੈ। ਦੂਜੈ ਭਰਮ ਭੁਲਾਏ, ਤੇ ਜਿਹੜੇ ਦੂਜ ਭਾਵ ਦੇ ਵਿੱਚ ਗਲਤਾਨ ਹਨ, ਉਹ ਤੇ ਮਹਾਰਾਜ ਕਹਿੰਦੇ ਭਰਮਾਂ ਦੇ ਵਿੱਚ ਭੁੱਲੇ ਫਿਰਦੇ ਹਨ। ਕਹਿੰਦੇ ਪਇਐ ਕਿਰਤ ਕਮਾਵਣਾ ਕਹਿਣਾ ਕਛੂ ਨਾ ਜਾਏ। ਪਇਐ ਕਿਰਤ ਕਮਾਵਣਾ, ਤੇ ਅਸਲ ਦੇ ਵਿੱਚ ਮੱਥੇ ਦੇ ਵਿੱਚ ਪਈ ਹੋਈ ਕਿਰਤ ਨੂੰ ਹੀ ਉਹ ਵੀ ਕਮਾਉਂਦੇ ਫਿਰਦੇ ਹਨ ਜਿਹੜੇ ਭੇਖੀ ਪੁਰਸ਼ ਹਨ। ਕਹਿਣਾ ਕਛੂ ਨਾ ਜਾਏ, ਤੇ ਭਾਈ ਇਸ ਦੀ ਬਾਬਤ ਕਿਹਾ ਕੁਝ ਨਹੀਂ ਜਾ ਸਕਦਾ, ਅਕਾਲ ਦਾ ਹੁਕਮ ਹੀ ਲਾਓ ਇਹ ਵੀ। ਕਹਿੰਦੇ ਨਾਨਕ ਜੋ ਤਿਸ ਭਾਵੈ ਸੇ ਭਲੇ, ਜਿਨ ਕੀ ਪਤ ਪਾਵੈ ਥਾਏ। ਨਾਨਕ ਜੋ ਤਿਸ ਭਾਵੈ ਸੇ ਭਲੇ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜੋ ਤਿਸ ਭਾਵੈ ਸੇ ਭਲੇ, ਜਿਹੜੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਭਾ ਜਾਂਦੇ ਨੇ, ਜਚ ਜਾਂਦੇ ਨੇ, ਚੰਗੇ ਲੱਗ ਜਾਂਦੇ ਹਨ, ਉਹੀ ਭਲੇ ਹਨ। ਜਿਨ ਕੀ ਪਤ ਪਾਵੈ ਥਾਏ, ਜਿਨ੍ਹਾਂ ਦੀ ਲਾਜ ਪਤ ਥਾਵੇਂ ਪਾਉਂਦੇ ਨੇ ਪਾਤਸ਼ਾਹ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਸਤਿਗੁਰ ਸੇਵਿਐ ਸਦਾ ਸੁਖ, ਜਨਮ ਮਰਨ ਦੁਖ ਜਾਏ। ਚਿੰਤਾ ਮੂਲ ਨ ਹੋਵਈ, ਅਚਿੰਤ ਵਸੈ ਮਨ ਆਏ। ਸਤਿਗੁਰ ਮਿਲਿਆ ਸਦਾ ਸੁਖ। ਸਤਿਗੁਰੂ ਪਾਤਸ਼ਾਹ ਜੀਆਂ ਦੇ ਮਿਲ ਪੈਣ ਦੇ ਨਾਲ ਸਦੀਵੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਜਨਮ ਮਰਨ ਦੁੱਖ ਜਾਏ, ਤੇ ਜਨਮ ਮਰਨ ਦਾ ਦੁੱਖ ਜਿਹੜਾ ਉਹ ਜਾਂਦਾ ਰਹਿੰਦਾ ਹੈ। ਜੰਮਣਾ ਮਰਨਾ ਮੁੱਕ ਜਾਂਦਾ, 84 ਕੱਟੀ ਜਾਂਦੀ ਹੈ, ਮੁਕਤੀ ਮਿਲ ਜਾਂਦੀ ਹੈ। ਮਹਾਰਾਜ ਕਹਿੰਦੇ, ਚਿੰਤਾ ਮੂਲ ਨ ਹੋਵਈ, ਅਚਿੰਤ ਵਸੈ ਮਨ ਆਏ। ਤੇ ਚਿੰਤਾ ਮੂਲ ਨ ਹੋਵਈ, ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਚਿੰਤਾ ਤੇ ਮੂਲੋਂ ਹੀ ਮੁੱਢੋਂ ਹੀ ਬਿਲਕੁਲੋਂ ਹੀ ਨਹੀਂ ਹੁੰਦੀ। ਮਹਾਰਾਜ ਕਹਿੰਦੇ ਕੋਈ ਝੋਰਾ, ਕੋਈ ਤੋਖਲਾ, ਕੋਈ ਫਿਕਰ ਰਹਿ ਹੀ ਨਹੀਂ ਜਾਂਦਾ ਉਹਨਾਂ ਦਾ। ਅਚਿੰਤ ਵਸੈ ਮਨ ਆਏ, ਤੇ ਅਚਿੰਤ ਭਾਵ ਬੇਪਰਵਾਹੀ ਆ ਕੇ ਉਹਨਾਂ ਦੇ ਮਨ 'ਚ ਵਸ ਜਾਂਦੀ ਹੈ। ਜਾਂ ਫਿਰ ਅਚਿੰਤ ਭਾਵ ਸੁਤੇ ਸੇਧੀ ਨਿਰਯਤਨ ਹੀ ਪਾਤਸ਼ਾਹ ਆਪ ਆ ਕੇ ਉਹਨਾਂ ਗੁਰਮੁਖਾਂ ਦੇ ਮਨ ਦੇ ਵਿੱਚ ਵਸ ਜਾਂਦਾ ਹੈ। ਕਹਿੰਦੇ ਅੰਤਰ ਤੀਰਥ ਗਿਆਨ ਹੈ, ਸਤਿਗੁਰ ਦੀਆ ਬੁਝਾਏ।
ਅੰਤਰ ਤੀਰਥ ਗਿਆਨ ਹੈ, ਤੇ ਜਿਹੜਾ ਸਾਡੇ ਅੰਦਰ ਅੰਤਸ਼ਕਰਨ ਦੇ ਵਿੱਚ ਗਿਆਨ ਰੂਪੀ ਤੀਰਥ ਹੈ ਨਾ, ਸਤਿਗੁਰ ਦੀਆ ਬੁਝਾਏ, ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਉਸ ਤੀਰਥ ਦੀ ਸੋਝੀ ਬਖਸ਼ ਦਿੱਤੀ, ਗਿਆਨ ਬਖਸ਼ ਦਿੱਤਾ। ਜਿਵੇਂ ਮਹਾਰਾਜ ਜੀਆਂ ਦੀ ਬਾਣੀ ਕਹਿੰਦੀ ਹੈ ਨਾ, ਇੜਾ ਪਿੰਗਲਾ ਔਰ ਸੁਖਮਨਾ ਤੀਨ ਬਸੈ ਇਕ ਠਾਈ। ਕਿ ਭਾਈ ਇੜਾ ਪਿੰਗਲਾ ਤੇ ਸੁਖਮਣਾ ਤਿੰਨੇ ਸਾਡੇ ਮਸਤਕ ਦੇ ਵਿੱਚ ਦੋਹਾਂ ਭਰਵੱਟਿਆਂ ਦੇ ਦਰਮਿਆਨ ਜਿੱਥੇ ਇੱਕ ਥਾਂ ਇਕੱਠੀਆਂ ਹੁੰਦੀਆਂ ਹਨ। ਮਹਾਰਾਜ ਕਹਿੰਦੇ, ਬੇਣੀ ਸੰਗਮ ਤਹ ਪਿਰਾਗ ਮਨ ਮੱਜਨ ਕਰੇ ਤਿਥਾਈ। ਅਸਲੀ ਬੇਣੀ ਸੰਗਮ, ਅਸਲੀ ਪ੍ਰਯਾਗਰਾਜ ਉਹ ਹੈ ਜਿੱਥੇ ਮਨ ਦਾ ਇਸ਼ਨਾਨ ਹੁੰਦਾ ਭਾਈ। ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ, ਮਹਾਰਾਜ ਕਹਿੰਦੇ ਨੇ ਜਪੁਜੀ ਸਾਹਿਬ ਦੇ ਵਿੱਚ ਵੀ। ਸੋ ਮਹਾਰਾਜ ਕਹਿੰਦੇ ਅੰਤਰ ਤੀਰਥ ਗਿਆਨ ਹੈ, ਕਿ ਅੰਦਰ ਗਿਆਨ ਰੂਪੀ ਜਿਹੜਾ ਤੀਰਥ ਹੈ, ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਉਹ ਬੁਝਾ ਦਿੱਤਾ, ਉਹਦੀ ਸੋਝੀ ਬਖਸ਼ ਦਿੱਤੀ। ਕਹਿੰਦੇ ਮੈਲ ਗਈ ਮਨ ਨਿਰਮਲ ਹੋਆ, ਅੰਮ੍ਰਿਤ ਸਰ ਤੀਰਥ ਨਾਏ। ਮੈਲ ਗਈ ਮਨ ਨਿਰਮਲ ਹੋਆ, ਤੇ ਅੰਦਰੋਂ ਵਿਕਾਰਾਂ ਦੀ ਮਾਇਆ ਦੀ ਮੈਲ ਜਾਂਦੀ ਰਹੀ, ਐਬਾਂ ਦੀ ਔਗਣਾਂ ਦੀ ਮੈਲ ਜਾਂਦੀ ਰਹੀ, ਤੇ ਸਾਡਾ ਮਨ ਨਿਰਮਲ ਅਰਥਾਤ ਮੈਲ ਤੋਂ ਰਹਿਤ ਹੋ ਗਿਆ, ਪਾਕ ਪਵਿੱਤਰ ਹੋ ਗਿਆ, ਸਾਫ਼ ਸਵੱਛ ਹੋ ਗਿਆ। ਕਹਿੰਦੇ ਅੰਮ੍ਰਿਤਸਰ ਤੀਰਥ ਨਹਾਏ, ਤੇ ਅੰਮ੍ਰਿਤਸਰ ਦੇ ਵਿੱਚ, ਅੰਦਰਲੇ ਤੀਰਥ ਦੇ ਵਿੱਚ ਇਸ਼ਨਾਨ ਕਰਨਾ ਕੀਤਾ। ਜਿਵੇਂ ਮਹਾਰਾਜ ਕਹਿੰਦੇ ਨੇ ਨਾ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਜਾਂ ਫਿਰ ਕਾਇਆ ਅੰਦਰ ਅੰਮ੍ਰਿਤਸਰ ਸਾਚਾ ਮਨ ਪੀਵੈ ਪਾਏ ਸੁਭਾਈ ਹੈ। ਤੇ ਮਹਾਰਾਜ ਕਹਿੰਦੇ ਅੰਮ੍ਰਿਤਸਰ ਜਿਹੜਾ ਹੈ ਅੰਮ੍ਰਿਤ ਦਾ ਸਰੋਵਰ ਹੈ, ਅੰਦਰਲਾ ਤੀਰਥ ਹੈ, ਉੱਥੇ ਨਹਾਉਣਾ ਕੀਤਾ, ਇਸ਼ਨਾਨ ਕਰਨਾ ਕੀਤਾ ਹੈ। ਕਹਿੰਦੇ ਸੱਜਣਾ ਮਿਲੇ ਸੱਜਣਾ ਸੱਚਾ ਸ਼ਬਦ ਸੁਭਾਏ, ਘਰ ਹੀ ਪਰਚਾ ਪਾਇਆ ਜੋਤੀ ਜੋਤ ਮਿਲਾਏ। ਸੱਜਣਾ ਮਿਲੇ ਸੱਜਣਾ, ਤੇ ਜਿਹੜੇ ਗੁਰਮੁਖ ਨੇ ਗੁਰਮੁਖਾਂ ਨੂੰ ਮਿਲੇ ਨੇ, ਜਗਿਆਸੂ ਜਨ ਜਗਿਆਸੂ ਜਨਾਂ ਨੂੰ ਮਿਲੇ ਹਨ, ਜਾਂ ਫਿਰ ਜਗਿਆਸੂ ਜਨਾਂ ਰੂਪੀ ਸੱਜਣ ਜਿਹੜੇ ਨੇ ਹਰੀ ਰੂਪ ਸੱਜਣ ਨੂੰ ਮਿਲੇ ਹਨ, ਗੁਰਮੁਖਾਂ ਰੂਪੀ ਸੱਜਣ ਹਰੀ ਰੂਪ ਸੱਜਣ ਨੂੰ ਮਿਲੇ ਹਨ। ਕਿਵੇਂ? ਮਹਾਰਾਜ ਕਹਿੰਦੇ ਸੱਚਾ ਸ਼ਬਦ ਸੁਭਾਏ, ਸੱਚੇ ਸ਼ਬਦ ਦੇ ਪ੍ਰੇਮ ਦੇ ਸਦਕਾ ਗੁਰਮੁਖਾਂ ਰੂਪੀ ਸੱਜਣ ਹਰੀ ਰੂਪ ਸੱਜਣ ਨੂੰ ਮਿਲੇ ਹਨ ਭਾਈ। ਕਹਿੰਦੇ ਘਰ ਹੀ ਪਰਚਾ ਪਾਇਆ ਜੋਤੀ ਜੋਤ ਮਿਲਾਏ। ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਆਪਣੇ ਹਿਰਦੇ ਰੂਪੀ ਘਰ ਦੇ ਵਿੱਚੋਂ ਹੀ, ਅੰਤਸ਼ਕਰਨ ਰੂਪੀ ਘਰ ਦੇ ਵਿੱਚੋਂ ਹੀ ਪਰਚਾ ਪਾ ਲਿਆ, ਭਾਵ ਕਿ ਉਹਨਾਂ ਦਾ ਮਨ ਪਰਚ ਗਿਆ, ਮਨ ਦੀ ਤਸੱਲੀ ਹੋ ਗਈ, ਨਿਸ਼ਾ ਹੋ ਗਈ। ਜੋਤੀ ਜੋਤ ਮਿਲਾਏ, ਤੇ ਜੋਤੀ ਸਰੂਪ ਪਰਮੇਸ਼ਰ ਨੂੰ ਉਸ ਦੀ ਜੋਤ ਦੇ ਸਦਕਾ ਉਹ ਮਹਾਰਾਜ ਕਹਿੰਦੇ ਮਿਲ ਪਏ। ਕਹਿੰਦੇ ਪਾਖੰਡ ਜਮ ਕਾਲ ਨਾ ਛੋਡਈ, ਲੈ ਜਾਸੀ ਪਤ ਗਵਾਏ।
ਤੇ ਰਹੀ ਗੱਲ ਭੇਖੀ ਪੁਰਸ਼ਾਂ ਦੇ ਵਾਂਗ ਭੇਖ ਬਣਾ ਕੇ ਪਖੰਡ ਕਰਨ ਵਾਲੇ ਪਖੰਡੀਆਂ ਦੀ, ਮਹਾਰਾਜ ਕਹਿੰਦੇ ਇਹਨਾਂ ਪਖੰਡਾਂ ਦੇ ਨਾਲ ਜਿਹੜਾ ਜਮਕਾਲ ਹੈ ਉਹ ਕਦੇ ਵੀ ਛੱਡਦਾ ਨਹੀਂ। ਲੈ ਜਾਸੀ ਪਤ ਗਵਾਏ, ਅਰਥਾਤ ਕਿ ਸਦਕੋਂ ਇੱਥੋਂ ਧਰਤੀ ਧਰਮਸਾਲ ਦੇ ਵਿੱਚੋਂ ਪਤ ਗਵਾ ਕੇ ਲੈ ਕੇ ਜਾਂਦਾ ਹੈ। ਬੇਪਤ ਕਰਕੇ, ਨਿਰਾਦਰੀ ਕਰਕੇ, ਬਹੁਤ ਬੇਇੱਜ਼ਤੀ ਕਰਕੇ ਲੈ ਕੇ ਜਾਂਦਾ ਹੈ ਇਹੋ ਜਿਹੇ ਭੇਖੀ ਪੁਰਸ਼ਾਂ ਨੂੰ। ਕਹਿੰਦੇ ਨਾਨਕ ਨਾਮ ਰਤੇ ਸੇ ਉਬਰੇ ਸੱਚੇ ਸਿਉ ਲਿਵ ਲਾਏ। ਨਾਨਕ ਨਾਮ ਰਤੇ ਸੇ ਉਬਰੇ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਭਾਈ ਨਾਮ ਦੇ ਦੁਆਰਾ ਰੰਗੇ ਗਏ, ਉਹ ਉਬਰੇ, ਅਰਥਾਤ ਸੰਸਾਰ ਰੂਪੀ ਸਮੁੰਦਰ ਤੋਂ ਤਰੇ ਹਨ, ਬਚੇ ਹਨ। ਕਿਵੇਂ? ਕਹਿੰਦੇ ਸੱਚੇ ਸਿਉ ਲਿਵ ਲਾਇਓ, ਸੱਚੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਲਿਵ ਜੋੜ ਕੇ, ਧਿਆਨ ਜੋੜ ਕੇ, ਸੁਰਤੀ ਜੋੜ ਕੇ। ਸੋ ਅੱਗੋਂ ਆਪਣੀ ਵਾਰ ਦੀ ਚੌਥੀ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਤਿਤ ਜਾਏ ਬਹਹੁ ਸਤ ਸੰਗਤੀ ਜਿਥੈ ਹਰਿ ਕਾ ਹਰਿ ਨਾਮ ਬਿਲੋਈਐ। ਸਹਜੇ ਹੀ ਹਰਿ ਨਾਮ ਲੇਹੁ ਹਰਿ ਤਤ ਨ ਖੋਈਐ। ਤਿਤ ਜਾਏ ਬਹਹੁ ਸਤ ਸੰਗਤੀ, ਅਰਥਾਤ ਕਿ ਹੇ ਗੁਰਮੁਖੋ, ਗੁਰੂ ਪਿਆਰਿਓ, ਗੁਰਸਿੱਖੋ, ਤੁਸੀਂ ਉਸ ਸਤ ਸੰਗਤ ਦੇ ਵਿੱਚ ਜਾ ਕੇ ਬਹਿਣਾ ਕਰਿਓ। ਕਿਹੜੀ ਸਤ ਸੰਗਤ ਦੇ ਵਿੱਚ? ਕਹਿੰਦੇ ਜਿੱਥੈ ਹਰਿ ਕਾ ਹਰਿ ਨਾਮ ਬਿਲੋਈਐ, ਜਿੱਥੇ ਉਹ ਹਰੀ ਪਰਮੇਸ਼ਰ ਦੇ ਹਰੀ ਨਾਮ ਨੂੰ ਬਿਲੋਣਾ ਕਰਦੇ ਨੇ, ਰਿੜਕਣਾ ਕਰਦੇ ਨੇ ਨਾ, ਜਿੱਥੇ ਨਾਮ ਦਾ ਰਿੜਕਣਾ ਪਾਉਂਦੇ ਨੇ, ਨਾਮ ਨੂੰ ਜਪਣਾ ਕਰਦੇ ਹਨ। ਮਹਾਰਾਜ ਕਹਿੰਦੇ ਸਹਜੇ ਹੀ ਹਰਿ ਨਾਮ ਲੇਹੁ ਹਰਿ ਤਤ ਨ ਖੋਈਐ। ਤੇ ਜੇ ਤੁਸੀਂ ਸਹਿਜੇ ਸਹਿਜੇ ਸਹਿਜ ਅਵਸਥਾ ਦੇ ਧਾਰਨੀ ਹੋ ਕੇ ਹਰੀ ਦੇ ਨਾਮ ਨੂੰ ਲੈਣਾ ਕਰੋਗੇ ਹਠ ਨੂੰ ਤਿਆਗ ਕੇ, ਤੇ ਮਹਾਰਾਜ ਕਹਿੰਦੇ ਹਰਿ ਤਤ ਨਾ ਖੋਈਐ। ਤੇ ਜਿਹੜਾ ਹਰੀ ਰੂਪ ਤੱਤ ਹੈ, ਹਰੀ ਰੂਪ ਮੱਖਣ ਹੈ ਨਾ, ਨਾਮ ਰੂਪੀ ਮੱਖਣ, ਮਹਾਰਾਜ ਕਹਿੰਦੇ ਉਹ ਖੋਵੀਦਾ ਨਹੀਂ, ਗਵਾਵੀਦਾ ਨਹੀਂ। ਜ਼ਿਕਰਯੋਗ ਹੈ ਕਿ ਜਿਵੇਂ ਸਹਿਜੇ ਸਹਿਜੇ ਦਹੀਂ ਨੂੰ ਰਿੜਕਣ ਵਾਲੀਆਂ ਬੀਬੀਆਂ ਮੱਖਣ ਪ੍ਰਾਪਤ ਕਰਿਆ ਕਰਦੀਆਂ ਸਨ, ਐਵੇਂ ਭਾਈ ਸਾਈ ਦੇ ਧਾਰਨੀ ਹੋ ਕੇ ਹਰੀ ਦਾ ਨਾਮ ਜਪਣੇ ਵਾਲੇ ਹਰੀ ਰੂਪੀ ਮੱਖਣ ਨੂੰ ਪ੍ਰਾਪਤ ਕਰਦੇ ਹਨ। ਮਹਾਰਾਜ ਕਹਿੰਦੇ ਨਿਤ ਜਪਿਅਹੁ ਹਰ ਹਰ ਦਿਨਸ ਰਾਤ ਹਰ ਦਰਗਹ ਢੋਈਐ। ਨਿਤ ਜਪਿਅਹੁ ਹਰ ਹਰ ਦਿਨਸ ਰਾਤ, ਤੇ ਨਿਤ ਹੀ ਜਪਣਾ ਕਰਿਓ ਹਰੀ ਹਰੀ ਨੂੰ ਦਿਨ ਰਾਤ ਅਖੰਡ ਰੂਪ ਦੇ ਵਿੱਚ ਲਗਾਤਾਰ। ਹਰ ਦਰਗਹ ਢੋਈਐ, ਤੇ ਹਰੀ ਪਰਮੇਸ਼ਰ ਜੀ ਦੀ ਦਰਗਾਹ ਦੇ ਵਿੱਚ ਢੋਈ ਮਿਲੇਗੀ, ਆਸਰਾ ਮਿਲੇਗਾ। ਕਹਿੰਦੇ ਸੋ ਪਾਏ ਪੂਰਾ ਸਤਿਗੁਰੂ, ਜਿਸ ਧੁਰ ਮਸਤਕ ਲਿਲਾਟ ਲਿਖ ਹੋਈਐ।
ਸੋ ਪਾਏ ਪੂਰਾ ਸਤਿਗੁਰੂ, ਤੇ ਉਹ ਗੁਰਮੁਖ ਗੁਰੂ ਪਿਆਰਾ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਪਾਉਣਾ ਕਰਦਾ ਹੈ। ਕਿਹੜਾ? ਕਹਿੰਦੇ ਜਿਸ ਧੁਰ ਮਸਤਕ ਲਿਲਾਟ ਲਿਖੋਈਐ। ਲਿਲਾਟ ਵੀ ਮੱਥੇ ਨੂੰ ਕਹਿੰਦੇ ਨੇ, ਮਸਤਕ ਵੀ ਮੱਥੇ ਨੂੰ ਕਹਿੰਦੇ ਨੇ। ਜਿਹੜੇ ਗੁਰਮੁਖ ਗੁਰੂ ਪਿਆਰੇ ਦੇ ਧੁਰ ਦਰਗਾਹੋਂ ਹੀ ਮੱਥੇ ਦੇ ਵਿੱਚ ਲੇਖ ਲਿਖੇ ਹੋਏ ਨੇ ਪਾਤਸ਼ਾਹ ਨੇ ਕਿ ਇਹਨਾਂ ਨੂੰ ਪੂਰਾ ਸਤਿਗੁਰੂ ਮਿਲੇਗਾ, ਭਾਈ ਉਹਨਾਂ ਨੂੰ ਪੂਰੇ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਕਹਿੰਦੇ ਤਿਸ ਗੁਰ ਕਉ ਸਭ ਨਮਸਕਾਰ ਕਰੋ, ਜਿਨ ਹਰਿ ਕੀ ਹਰਿ ਗਾਲ ਗਲੋਈਐ। ਤਿਸ ਗੁਰ ਕਉ ਸਭ ਨਮਸਕਾਰ ਕਰੋ, ਤੇ ਉਸ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਸਾਰੇ ਨਮਸਕਾਰਾਂ ਕਰਨੀਆਂ ਕਰੋ, ਪ੍ਰਣਾਮ ਕਰਨਾ ਕਰੋ, ਚਰਨ ਬੰਦਨਾ ਕਰਨਾ ਕਰੋ, ਮੱਥਾ ਟੇਕਣਾ ਕਰੋ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ? ਜਿਨ ਹਰਿ ਕੀ ਹਰਿ ਗਾਲ ਗਲੋਈਐ। ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਉਹ ਹਰੀ ਪਰਮੇਸ਼ਰ ਦੀ, ਹਰੀ ਦੀ ਬਾਤ ਸੁਣਾਉਣੀ ਕੀਤੀ ਹੈ, ਗੱਲ ਸੁਣਾਉਣੀ ਕੀਤੀ ਹੈ, ਹਰੀ ਪਰਮੇਸ਼ਰ ਜੀ ਦੀ ਕਥਾ ਕਹਾਣੀ, ਉਹਦੀ ਸਾਖੀ ਸੁਣਾਉਣੀ ਕੀਤੀ ਹੈ, ਉਸ ਹਰੀ ਪਰਮੇਸ਼ਰ ਜੀ ਨੂੰ ਸਾਰੇ, ਉਸ ਗੁਰੂ ਮਹਾਰਾਜ ਜੀਆਂ ਨੂੰ ਸਾਰੇ ਭਾਈ ਨਮਸਕਾਰ ਕਰਨੀ ਕਰੋ। ਕਹਿੰਦੇ ਸੋ ਪਾਏ ਪੂਰਾ ਸਤਿਗੁਰੂ, ਜਿਸ ਧੁਰ ਮਸਤਕ ਲਿਲਾਟ ਲਿਖੋਈਐ। ਤਿਸ ਗੁਰ ਕਉ ਸਭ ਨਮਸਕਾਰ ਕਰੋ, ਜਿਨ ਹਰਿ ਕੀ ਹਰਿ ਗਾਲ ਗਲੋਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।